Dhuri 'ਚ ਬਾਲਾ ਜੀ ਨਿਸ਼ਕਾਮ ਸੇਵਾ ਵੱਲੋਂ ਜਿਹੜੇ ਇਹ ਕੈਂਪ ਲਗਾ ਕੇ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ, ਜਿੱਥੇ ਕਿ ਅੱਜ Dhuri ਦੇ ਵਿੱਚ ਬਾਲਾ ਜੀ ਨਿਸ਼ਕਾਮ ਸੇਵਾ ਵੱਲੋਂ ਵੱਡਾ ਮੁਫਤ ਮੈਡੀਕਲ ਜਿਹੜਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਪਹੁੰਚੇ ਨੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਹਿਣਾ ਚਾਹੁੰਦੇ ਨੇ ਇਸ ਕੈਂਪ ਬਾਰੇ। ਸਰ, ਦੇਖਿਆ ਜਾਂਦਾ ਕਿ ਅੱਜ ਦੇ ਸਮੇਂ ਵਿੱਚ ਕਿਸੇ ਕੋਲੋਂ ਟਾਈਮ ਨਹੀਂ, ਫਿਰ ਵੀ ਅੱਜ ਇੱਕ ਸਮਾਜ ਸੇਵੀ ਸੰਸਥਾਵਾਂ ਆ ਕੇ ਜ਼ਰੂਰਤਮੰਦ ਲੋਕਾਂ ਦੀ ਜਿਹੜੀ ਮਦਦ ਕਰਦੇ ਨੇ। ਅੱਜ ਜਿਹੜਾ ਵਿਸ਼ਾਲ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਜਿਹੜੀ ਬਾਲਾ ਜੀ ਨਿਸ਼ਕਾਮ ਸੇਵਾ ਸਮਿਤੀ ਹੈ, ਬਹੁਤ ਦੇਰ ਤੋਂ ਸ਼ਹਿਰ ਦੇ ਵਿੱਚ ਸੇਵਾ ਕਰ ਰਹੀ ਹੈ। ਆ ਕਿੰਨਾ ਵੱਡਾ ਵਧੀਆ ਵਿਸ਼ਾਲ ਪਹਿਲਾਂ ਤਾਂ ਮੰਦਿਰ ਬਣਾਇਆ, ਜਿਹਦੀ ਜਿੰਨੀ ਬਹੁਤ ਦੂਰ ਦੂਰ ਤੱਕ ਇਹਦੀ ਪ੍ਰਸ਼ੰਸਾ ਹੋ ਰਹੀ ਹੈ। ਪਰ ਹਰ ਵਕਤ ਇਹ ਸਮਿਤੀ ਸੇਵਾ ਵਾਸਤੇ ਹਰ ਵਕਤ ਤਿਆਰ ਪਰ ਤਿਆਰ ਰਹਿੰਦੀ ਹੈ। ਕਿਸੇ ਤਰ੍ਹਾਂ ਦੀ ਵੀ ਸੇਵਾ ਹੋਵੇ, ਉਸ ਵਾਸਤੇ ਲੰਗਰ ਦੀ, ਦਵਾਈਆਂ ਦੀ, ਕਿਸੇ ਨੂੰ ਜ਼ਰੂਰਤਮੰਦ ਨੂੰ ਹਰ ਸੇਵਾ ਵਾਸਤੇ ਤਿਆਰ ਰਹਿੰਦੇ ਨੇ।
ਦੇਖਿਆ ਗਿਆ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਵਿੱਚ 100 ਤੋਂ ਵੱਧ ਜਿਹੜੇ ਮਰੀਜ਼ ਨੇ ਆਪਣਾ ਚੈੱਕਅਪ ਕਰਾ ਰਹੇ ਨੇ, ਕਿਸ ਤਰ੍ਹਾਂ ਲੱਗਦਾ ਹੈ?
ਨਹੀਂ, ਲੋਕਾਂ ਨੂੰ ਚਲੋ ਇਹਦਾ ਕੈਂਪ ਦਾ ਫਾਇਦਾ ਲੈਣਾ ਵੀ ਚਾਹੀਦਾ, ਬਿਲਕੁਲ।
ਕੀ ਅਜਿਹੇ ਕੈਂਪ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਂਦੇ ਆ। ਜਿੱਥੇ ਦੇਖੋ ਆਹ ਬਣਾਏ ਆ ਸਾਡੇ, ਮਤਲਬ ਸੁਵਿਧਾ ਕੇਂਦਰ ਬਣਾਏ ਆ, ਆਹ ਮੁਹੱਲਾ ਕਲੀਨਿਕ ਬਣਾਏ ਗਏ ਨੇ, ਉਹਨਾਂ ਦੀ ਸਾਰੇ ਪੰਜਾਬ ਵਾਸੀ ਸੇਵਾ ਲੈ ਰਹੇ ਨੇ ਔਰ ਬਹੁਤ ਪੇਸ਼ੈਂਟ ਆ ਰਿਹਾ ਉਹਦੇ ਵਿੱਚ।
ਸਾਡੇ ਨਾਲ ਸਾਬਕਾ ਪ੍ਰਧਾਨ ਨਗਰ ਕੌਂਸਲ ਦੇ ਪੱਪੂ ਜੋਲੀ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਪੱਪੂ ਜੀ, ਕੀ ਕਹੋਗੇ, ਅੱਜ ਜਿਹੜਾ ਕੈਂਪ ਲਗਾਇਆ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਕੈਂਪ ਜਿਹੜਾ ਲਾਇਆ ਜੀ, ਇਹ ਬਹੁਤ ਵਧੀਆ ਹੈ, ਲੋਕਾਂ ਨੂੰ ਸੁਵਿਧਾ ਹੈ ਇਸ ਦੀ। ਸਾਡੇ ਸ਼ਿਵ ਕੁਮਾਰ ਪ੍ਰਧਾਨ ਜੀ, ਬਾਲਾ ਜੀ ਨਿਸ਼ਕਾਮ ਸੇਵਾ ਪਹਿਲਾਂ ਤੋਂ ਹੀ ਖੈਰ ਇਹਦਾ ਬਹੁਤ ਵੱਡੀ ਸੇਵਾ ਕਰਦੇ ਨੇ। ਬਹੁਤ ਲੋਕਾਂ ਨੂੰ ਇਹਨਾਂ ਨੇ ਮੰਦਰ ਨਾਲ ਜੋੜਿਆ ਹੈ, ਬਾਲਾ ਜੀ ਨਾਲ ਜੋੜਿਆ ਹੈ। ਅੱਜ ਇਹਨਾਂ ਨੇ ਕੈਂਪ ਲਾਇਆ, ਇਹ ਵੀ ਇੱਕ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਔਰ ਇਸ ਤਰੀਕੇ ਦੇ ਉਪਰਾਲੇ ਕਰਨੇ ਚਾਹੀਦੇ ਨੇ। ਹਰ ਬੰਦੇ ਨੂੰ ਇਹਨਾਂ ਨਾਲ ਜੁੜ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਇਹ ਅੱਗੇ ਨੂੰ ਹੋਰ ਵਧੀਆ ਤਰੀਕੇ ਨਾਲ ਕਰ ਸਕਣ ਔਰ ਲੋਕਾਂ ਨੂੰ ਇਸ ਚੀਜ਼ ਦਾ ਬੈਨੀਫਿਟ ਲੈਣਾ ਚਾਹੀਦਾ।
ਸਾਡੇ ਨਾਲ ਇੱਕ ਵਪਾਰੀ ਵੀ ਜੁੜੇ ਨੇ, ਇਸ ਨਾਲ ਜਿਹੜੇ ਪੁਰਾਣੇ ਐਡਵੋਕੇਟ ਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਸਰ, ਕੀ ਕਹਿਣਾ ਚਾਹੁੰਦੇ ਹੋ, ਅਜਿਹੇ ਕੈਂਪਾਂ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ?
It's a very good step on behalf of Balaji Nishkam Seva Samiti. They are doing their best. ਬਾਕੀ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ ਹੈ, ਨਾਲ ਨਾਲ ਗਵਰਨਮੈਂਟ ਨੂੰ ਵੀ ਸਪੋਰਟ ਕਰਨੀ ਚਾਹੀਦੀ ਹੈ, ਫਾਰ ਐਨਕਰੇਜ ਕਰਨਾ ਚਾਹੀਦਾ such type of acts, because it's a NGO ਬਕਾਇਦਾ affiliated, they have the exemption also. Everybody should contribute for this and help.
Sir, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ ਆ ਰਹੇ ਹੋ, ਅੱਜ ਜਿਹੜੇ ਕੈਂਪ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਕੈਂਪ ਦੇ ਵਿੱਚ ਲੋਕਾਂ ਦਾ ਬਹੁਤ ਫਾਇਦਾ ਹੋ ਰਿਹਾ ਹੈ। ਮਤਲਬ ਬਹੁਤ ਗਰੀਬ ਜਨਤਾ ਵੀ ਆਈ ਹੈ ਜਿਹੜੀ ਮਤਲਬ ਨਹੀਂ ਹੋਸਪਿਟਲਾਂ ਦੂਰ ਜਾ ਸਕਦੀ। ਅੱਜ ਪਟਿਆਲਾ, ਲੁਧਿਆਣਾ, ਚੰਡੀਗੜ੍ਹ ਜਾਣਾ ਪੈਂਦਾ ਹੈਗਾ, ਉਹ ਸਾਰੇ Dhuri ਦੇ ਵਿੱਚ ਹੀ ਉਰੇ ਬਾਲਾ ਜੀ ਮੰਦਿਰ ਦੇ ਵਿੱਚ ਦਿਖਾ ਰਹੇ ਨੇ। ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ, ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਅਸੀਸਾਂ ਦੇ ਕੇ ਜਾ ਰਹੇ ਨੇ।
ਸਾਡੇ ਨਾਲ ਇਸੇ ਸੰਸਥਾ ਦੇ ਸੰਚਾਲਕ ਸ਼ਿਵ ਕੁਮਾਰ ਜੀ ਖੜੇ ਨੇ, ਉਸ ਨਾਲ ਗੱਲ ਕਰਦੇ ਹਾਂ। ਸ਼ਿਵ ਜੀ, ਕੀ ਕਹੋਗੇ ਤੁਸੀਂ ਅੱਜ, ਪਹਿਲਾਂ ਵੀ ਤੁਸੀਂ ਸਮਾਜ ਸੇਵੀ ਕੰਮਾਂ ਦੇ ਵਿੱਚ ਆ ਕੇ ਅੱਗੇ ਕੰਮ ਕਰ ਰਹੇ ਹੋ, ਅੱਜ ਜਿਹੜਾ ਵਿਸ਼ਾਲ ਕੈਂਪ ਲਗਾਇਆ, ਕੀ ਕਹਿਣਾ?
ਬਸ ਅਸੀਂ ਤਾਂ ਇਹੀ ਤਰ੍ਹਾਂ ਕਹਾਂਗੇ ਜੀ ਕਿ ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ ਹੈ, ਸਾਡੇ ਮੈਂਬਰਾਂ ਤੋਂ ਵੀ ਵੱਧ ਕੇ। ਬਸ ਸਾਨੂੰ ਸਹਿਯੋਗ ਇਸੇ ਤਰ੍ਹਾਂ ਮਿਲਦਾ ਰਹੇ, ਅਸੀਂ ਇਸੇ ਤਰ੍ਹਾਂ ਉਪਰਾਲਾ ਕਰਦੇ ਰਹਾਂਗੇ। ਅਸੀਂ ਇਸ ਤੋਂ ਵੀ ਵੱਡਾ ਕੈਂਪ ਲਾਉਣ ਦੀ ਅੱਗੇ ਇੱਛਾ ਰੱਖਦੇ ਹਾਂ।
ਸਰਕਾਰ ਕਰਦੇ ਹੋ?
ਬਸ ਸਰਕਾਰ ਤੋਂ ਵੀ ਇਹੀ ਮੰਗ ਕਰਾਂਗੇ ਜੀ ਕਿ ਜੋ ਅਸੀਂ ਜਿਵੇਂ ਅੱਜ 60 to 70% ਦਵਾਈਆਂ ਫ੍ਰੀ ਆਫ ਕੋਸਟ ਦੇ ਰਹੇ ਹਾਂ, ਜੋ 20-30% ਦਵਾਈਆਂ ਆਪਾਂ ਨਹੀਂ ਦੇ ਪਾ ਰਹੇ, ਕੋਈ ਕੋਸਟਲੀ ਨੇ, ਉਹ ਅੱਗੇ ਤੋਂ ਸਾਨੂੰ ਸਪੋਰਟ ਕਰਨ ਤਾਂ ਕਿ ਅੱਗੇ ਤੋਂ ਅਸੀਂ 100 ਦੀ 100% ਦਵਾਈ ਫ੍ਰੀ ਦੇ ਸਕੀਏ।
ਇਹ ਸਨ ਨਿਸ਼ਕਾਮ ਸੇਵਾ ਦੇ ਸੰਚਾਲਕ ਸ਼ਿਵ ਕੁਮਾਰ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਹੋਰ ਮਦਦ ਕੀਤੀ ਜਾਵੇ ਤਾਂ ਜੇ ਅਸੀਂ ਅਜਿਹੇ ਕੈਂਪ ਹੋਰ ਲਗਾ ਸਕੀਏ। ਦਵਿੰਦਰ ਖੀਪਲ, ਸਕਾਈ ਨਿਊਜ਼, Dhuri, ਪੰਜਾਬ।